ਚੌਦਾਂ ਜੁਲਾਈ ਦੋ ਹਜ਼ਾਰ ਪੱਚੀ, ਦਿਨ ਸੋਮਵਾਰ, ਤੇ ਨਵੀਂ ਵੀਡੀਓ ਤੇ ਨਵੇਂ ਬਲੌਗ 'ਚ ਸਾਰਿਆਂ ਦਾ ਸਵਾਗਤ ਕਰਦੇ ਆਂ। ਐਨ ਐਚ ਇੱਕ ਨੈਸ਼ਨਲ ਹਾਈਵੇ ਉੱਤਰ ਪ੍ਰਦੇਸ਼ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਗੱਡੀਆਂ ਜਿਹੜੀਆਂ ਆਪਾਂ ਸਫ਼ਰਾਂ ਤੇ ਪਾਲੀਆਂ, ਤੇ ਕਈ ਵੀਰ ਭਰਾ ਆਪਣੇ ਕਮੈਂਟ ਕਰਦੇ ਹੁੰਦੇ ਬਈ ਤੂੰ ਫੇਸਬੁੱਕ ਤੇ ਵੀਡੀਓ ਪਾਉਂਦਾ ਕਿ ਨਹੀਂ ਪਾਉਂਦਾ? ਬਈ ਹਾਂਜੀ, ਫੇਸਬੁੱਕ ਤੇ ਵੀ ਆਪਾਂ ਵੀਡੀਓ ਅਪਲੋਡ ਕਰਦੇ ਆਂ। ਆਪਣਾ ਜਿਹੜਾ ਬਈ ਖਾਤਾ ਬਈ ਸਾਰੇ ਪਾਸੇ ਇੱਕ ਹੀ ਹੈ, Sandeep Da Safarnama। Facebook ਤੇ, YouTube ਤੇ ਤੇ ਇੰਸਟਾ ਤੇ ਤੇ ਬਈ ਸਨੈਪਚੈਟ ਤੇ ਇੱਕ ਹੀ ਬਈ ਖਾਤਾ ਹੈ। ਅੱਜ ਦਾ ਸਫ਼ਰ ਹੈ ਜਿਹੜਾ ਬਈ ਆਗਰਾ ਦਾ, ਤੇ ਆਗਰਾ ਇੱਥੋਂ ਬਈ ਸਤਾਰਾਂ ਕਿਲੋਮੀਟਰ ਰਹਿ ਗਿਆ, ਤੇ ਚੱਲਦੇ ਆਂ ਫਿਰ ਆਗਰੇ ਤੇ ਉੱਥੋਂ ਦੀ ਵਾਰਤਾਲਾਪ ਤੁਹਾਡੇ ਨਾਲ ਸਾਂਝੀ ਕਰਦੇ, ਤੇ ਵੀਡੀਓ ਨਾਲ ਐਂਡ ਤੱਕ ਜਰੂਰ ਲਾ ਜਰੂਰ ਬਣੇ ਰਹੋ, ਕਿਉਂਕਿ ਉੱਥੋਂ ਦੇ
ਭਾਈ।
ਸਾਢੇ ਗਿਆਰਾਂ ਦਾ ਵੇਲਾ ਹੋ ਗਿਆ ਤੇ ਆਪਾਂ ਇਸ ਟਾਈਮ ਖੜੇ ਆ ਸਿਕੰਦਰਾ ਦੇ ਵਿੱਚ। ਆਗਰਾ ਇੱਥੋਂ ਸਾਢੇ ਦਸ ਕਿਲੋਮੀਟਰ ਦੇ ਲਵੇ ਤਵੇ ਰਹਿ ਗਿਆ, ਤੇ ਇੱਧਰ ਤੁਸੀਂ ਆਓਗੇ ਤਾਂ ਤੁਹਾਨੂੰ ਮੁੱਲ ਦਾ ਪਾਣੀ ਲੈਣਾ ਪਊਗਾ।
ਕਿਉਂਕਿ ਇੱਧਰ ਪਾਣੀ ਜਿਹੜਾ ਖਾਰਾ ਹੈ ਤੇ ਉਹਦੇ ਕਰਕੇ ਇੱਧਰ ਉਹ ਪਾਣੀ ਆਪਣੇ ਸੈੱਟ ਨਹੀਂ ਪੈਂਦਾ ਤੇ ਆਪਾਂ ਨੂੰ ਮੁੱਲ ਦਾ ਪਾਣੀ ਲੈਣਾ ਪੈਂਦਾ। ਤੇ ਇੱਧਰ ਆਪਣੇ ਤਿੰਨੇ ਚੋਬਰ ਇੱਕੋ ਜਿਹੀਆਂ ਟੀ-ਸ਼ਰਟਾਂ ਪਾਈਆਂ ਤੇ ਫੋਨ 'ਚ ਉਂਗਲਾਂ ਮਾਰੀ ਜਾਂਦੇ ਆ। ਤੇ ਇਹਨਾਂ ਨਾਲ ਵੀ ਸਤਿ ਸ੍ਰੀ ਅਕਾਲ ਬੁਲਾ ਦੀ, ਅੱਜ ਤੜਕੇ ਦੀ ਬੁਲਾਈ ਨਹੀਂ ਸੀ। ਸਤਿ ਸ੍ਰੀ ਅਕਾਲ ਹਰਪਾਲ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਠੀਕ ਹੋ ਸਾਰੇ ਜੀ? ਤੇ ਵੀਡੀਓ ਦੇ ਨਾਲ ਅੱਜ ਅੱਜ ਬਣੇ ਰਹੋ, ਕਿਉਂਕਿ ਆਗਰੇ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਕੁਝ ਦਿਖਾਵਾਂਗੇ, ਨਾਲੇ ਅਸੀਂ ਦੇਖਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ। ਬਸ ਇਹੀ ਆ, ਬਣੇ ਰਹੋ ਵੀਡੀਓ ਦੇ ਨਾਲ ਜੀ।
ਤੇ ਇੱਧਰ ਆਪਣੇ ਬਿੱਟੂ ਬਾਈ। ਸਤਿ ਸ੍ਰੀ ਅਕਾਲ ਬਿੱਟੂ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਚੱਲਦੇ ਹਾਂ ਆਪਾਂ ਆਗਰੇ, ਦਸ ਕੁ ਕਿਲੋਮੀਟਰ ਰਹਿ ਗਿਆ ਬਾਈ। ਤੇ ਇੱਥੇ ਇੱਕ ਗੁਰੂ ਘਰ ਵੀ ਆ ਇਤਿਹਾਸਕ, ਉਹ ਵੀ ਦਿਖਾਵਾਂਗੇ ਤੇ ਤਾਜ ਮਹਿਲ ਵੀ ਦਿਖਾਵਾਂਗੇ।
ਤੇ ਇੱਧਰ ਆਪਣੇ ਨੀਸ਼ੂ ਬਾਈ ਜੀ। ਸਤਿ ਸ੍ਰੀ ਅਕਾਲ ਨੀਸ਼ੂ ਬਾਈ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ ਸਾਰਿਆਂ ਨੂੰ? ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਤੇ ਇੱਧਰ ਦਾ ਮੌਸਮ ਆ ਜਿਹੜਾ ਬਾਈ ਬਹੁਤ ਸੋਹਣਾ ਹੈ, ਬੱਦਲਵਾਈ ਦੇਖ ਸਕਦੇ ਹੋ ਕਿੰਨੀ ਸਾਫ਼ ਸੁਥਰੀ ਹੈ। ਤੇ ਜਿਵੇਂ ਟ੍ਰੈਫਿਕ ਦੀ ਗੱਲ ਕਰੀਏ, ਟ੍ਰੈਫਿਕ ਵੀ ਇੱਥੇ ਇਸ ਟਾਈਮ ਤਾਂ ਬਹੁਤ ਘੱਟ ਹੈ। ਉਹ ਆਵਾਜਾਈ ਵੀ ਤੁਹਾਨੂੰ ਪਤਾ ਹੀ ਕਿ ਐਨ ਐਚ ਇੱਕ ਹਾਈਵੇ ਜਿਹੜਾ ਨੈਸ਼ਨਲ, ਉਹ ਤੇ ਚੱਲਦੀ ਰਹਿੰਦੀ ਹੈ ਦਿਨ ਰਾਤ ਇੱਕ ਹੀ ਗੱਲਬਾਤ ਹੈ। ਵੇਲਾ ਜਿਹੜਾ ਅੱਜ ਦਾ ਸਾਢੇ ਬਾਰਾਂ ਹੋ ਗਿਆ ਤੇ ਆਪਾਂ ਇਸ ਟਾਈਮ ਖੜੇ ਹਾਂ ਸਿਕੰਦਰਾ ਕਿਲੇ ਦੇ ਮੇਨ ਗੇਟ 'ਚ, ਜਿੱਥੇ ਅਕਬਰ ਦੀ ਕਬਰ ਹੈ। ਤੇ ਅੰਦਰ ਚੱਲਦੇ ਹਾਂ ਤੇ ਫਿਰ ਕਿਲੇ ਦੇ ਮੇਨ ਗੇਟ ਤੋਂ ਥੋੜਾ ਜਿਹਾ ਅੰਦਰ ਆਉਂਦੇ ਆ ਤੇ ਇੱਕ ਆਫਿਸ ਬਣਿਆ ਵਾ ਇੱਥੇ, ਤੇ ਪਰ ਪਰਸਨ ਦੀ ਤੀਹ ਰੁਪਏ ਟਿਕਟ ਲੱਗਦੀ ਹੈ। ਤੀਹ ਰੁਪਏ ਦੇ ਕੇ ਟਿਕਟ ਕਟਾ ਕੇ ਆਪਾਂ ਕਿਲੇ ਦੇ ਅੰਦਰ ਐਂਟਰ ਹੋ ਗਏ ਆ। ਤੇ ਐਂ ਸਾਹਮਣੇ ਇੱਕ ਥੰਬੀ ਬਣੀ ਵੀ ਆ, ਉਹਦੇ ਉੱਤੇ ਲਿਖਿਆ ਵਾ ਅਕਬਰ ਦੀ ਕਬਰ ਤੇ ਥੱਲੇ ਲਿਖਿਆ ਕੱਚ ਦਾ ਮਹਿਲ। ਛਿਪਦੇ ਪਾਸੇ ਅਕਬਰ ਦੀ ਕਬਰ ਹੈ ਤੇ ਜਿੱਧਰੋਂ ਸੂਰਜ ਆਪਣੇ ਕਹਿਣ ਤਰ੍ਹਾਂ ਪੰਜਾਬੀਆਂ ਦੇ ਇੱਧਰੋਂ ਚੜ੍ਹਦਾ ਤੇ ਇੱਧਰ ਕੱਚ ਮਹਿਲ ਹੈ। ਤੇ ਹੁਣ ਆਪਣੇ ਨਾਲ ਦੇ ਸਾਰੇ ਕਹਿੰਦੇ ਵੀ ਸਾਰਿਆਂ ਨਾਲੋਂ ਪਹਿਲਾਂ ਆਪਾਂ ਅਕਬਰ ਦੀ ਕਬਰ ਦੇਖਾਂਗੇ ਤੇ ਫਿਰ ਆਪਾਂ ਕੱਚ ਮਹਿਲ 'ਚ ਜਾਵਾਂਗੇ। ਚੱਲਦੇ ਹਾਂ ਫਿਰ ਕਬਰ ਦੇਖਦੇ ਹਾਂ। ਇਸ ਟਾਈਮ ਤੁਸੀਂ ਸਕਰੀਨ ਦੇ ਸਾਹਮਣੇ ਜਿਹੜੀ ਇਮਾਰਤ ਦੇਖੀ ਜਾਂਦੇ ਹੋ, ਉੱਥੇ ਆ ਅਕਬਰ ਦੀ ਕਬਰ। ਇੱਥੇ ਅਕਬਰ ਦੀ ਕਬਰ ਬਣਵਾਈ ਗਈ ਸੀਗੀ ਤੇ ਆਪਾਂ ਉਸ ਜਗ੍ਹਾ ਤੇ ਚੱਲਦੇ ਆਂ ਤੇ ਫਿਰ ਅੰਦਰ ਜਾ ਕੇ ਤੁਹਾਨੂੰ ਵੀ ਦਿਖਾਉਂਦੇ ਤੇ ਨਾਲੇ ਆਪ ਵੀ ਦੇਖਦੇ ਆਂ।
ਕਿਲ੍ਹੇ ਦੇ ਅੰਦਰ ਵੜੋਗੇ ਤਾਂ ਤੁਹਾਨੂੰ ਬਹੁਤ ਕੁਛ ਦੇਖਣ ਨੂੰ ਮਿਲੂਗਾ, ਬਹੁਤ ਪੁਰਾਣੀਆਂ ਇਮਾਰਤਾਂ। ਤੇ ਜਿਵੇਂ ਆਪਾਂ ਸਕਰੀਨ ਦੇ ਸਾਹਮਣੇ ਦੇਖੀ ਜਾਂਦੇ ਆ, ਜਿੱਧਰ ਨੂੰ ਮੇਰਾ ਹੱਥ ਜਾਈ ਜਾਂਦਾ, ਇਹ ਉਸ ਟਾਈਮ ਦਾ ਖੂਹ ਹੈ ਤੇ ਅੱਜ ਵੀ ਕਹਿੰਦੇ ਵੀ ਸਹੀ ਸਲਾਮਤ ਪਿਆ ਹੈਗਾ। ਤੇ ਇਹਦੇ ਉੱਤੇ ਵੈਸੇ ਜਾਲ ਲਾ ਕੇ ਕਵਰ ਕੀਤਾ ਹੈ ਤੇ ਆਪਾਂ ਉੱਧਰ ਤਾਂ ਜਾਂਦੇ ਨਹੀਂ ਏ, ਤੇ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ। ਚੱਲ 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 ਚੱਲ, ਐ ਐ ਐ, ਤੇ ਵਿੱਚ ਨਾ ਠੋਕੀ ਕਿਸ ਦੇ। ਚੱਲ ਠੀਕ ਆ, ਚੰਗਾ, ਧਿਆਨ ਨਾਲ ਜਾਈਂ ਪਤੰਦਰਾ, ਕਿਤੇ ਥੱਲੇ ਲਾਈ ਬੈਠਾ ਹੋਵੇਂ। ਤੇ ਇੱਧਰ ਗੱਲ ਕਰੀਏ ਆਪਾਂ, ਜਿਹੜੀ ਇਮਾਰਤ ਸਾਹਮਣੇ ਸਕਰੀਨ ਤੇ ਦੇਖੀ ਜਾਂਦੇ ਹੋ, ਤੇ ਇਹਦੇ ਪਿੱਲਰ ਜਿਵੇਂ ਬਣਵਾਏ ਸੀ ਉਵੇਂ ਹੀ ਹਜੇ ਪਏ ਆ। ਤੇ ਕਹਿੰਦੇ ਵੀ ਇੱਧਰ ਦੇਖ ਸਕਦੇ ਹੋ ਤੁਸੀਂ ਕਿ ਜਿਹੜਾ ਇਹ ਮਹਿਲ ਹੈ, ਇਹ ਸਾਰਾ ਬਗੀਚੇ ਦੇ ਵਿਚਾਲੇ ਹੈ ਤੇ ਇਹਦੀ ਖੂਬਸੂਰਤੀ ਬਗੀਚੇ ਕਰਕੇ ਕਹਿੰਦੇ ਵੀ ਦੁੱਗਣੀ ਹੋ ਜਾਂਦੀ ਹੈਗੀ ਹੈ। ਤੇ ਇਹ ਗੱਲਬਾਤ ਹੈ ਇੱਥੋਂ ਦੀ। ਪਹਿਲਾ ਗੇਟ ਐਂਟਰ ਕਰਕੇ ਤੇ ਦੂਜਾ ਗੇਟ ਵੀ ਐਂਟਰ ਕਰ ਗਏ ਆਪਾਂ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਜਿੱਥੇ ਕਬਰ ਹੈ, ਤੇ ਉਸ ਜਗ੍ਹਾ ਤੇ ਚੱਲ ਕੇ ਆਪਾਂ ਦੋ ਮਿੰਟ। ਜਿਹੜੀ ਸਕਰੀਨ ਦੇ ਸਾਹਮਣੇ ਇਮਾਰਤ ਦੇਖੀ ਜਾਂਦੇ ਹੋ, ਇੱਥੇ ਹੈਗੀ ਹੈ ਅਕਬਰ ਦਾ ਮਕਬਰਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਈਏ ਕਬਰ। ਤੇ ਆਪਾਂ ਅੰਦਰ ਚੱਲਦੇ ਹਾਂ। ਤੇ ਹਰਪਾਲ ਬਾਈ ਹੋਰੀ ਤਾਂ ਜਾਏ ਸੀ, ਇਹ ਕਹਿੰਦੇ ਬਈ ਅੰਦਰ ਫੋਨ ਨਹੀਂ ਲਿਜਾਣ ਦਿੰਦੇ, ਫੋਨ ਤੋਂ ਮਨਾ, ਤੇ ਆਪਾਂ ਜਾਏ। ਵੇਲਾ ਜਿਹੜਾ ਸਾਢੇ ਚਾਰ ਦਾ ਹੋ ਗਿਆ ਤੇ ਆਪਾਂ ਇਸ ਟਾਈਮ ਕਿਲ੍ਹੇ ਦੇ ਵਿੱਚ ਹੀ ਘੁੰਮੀ ਜਾਂਦੇ ਸੀਗੇ। ਤੇ ਤੁਹਾਨੂੰ ਦੱਸਿਆ ਹੀ ਸੀ ਜਿਵੇਂ ਮੌਸਮ ਕਿਤੇ ਮੀਂਹ ਪੈਣ ਲੱਗ ਜਾਂਦਾ, ਕਿਤੇ ਹਟ ਜਾਂਦਾ, ਤੇ ਅੱਜ ਬੱਦਲਵਾਈ ਸੀਗੀ ਤੇ ਇੱਧਰੋਂ ਰੱਬ ਨੇ ਆਪਦੇ ਲਈ ਰੇਸ ਚੱਕ ਹੀ ਦਿੱਤੀ ਸੀ ਤੇ ਆਪਾਂ ਇੱਥੇ ਹੀ ਫਿਰਦੇ ਸੀ ਘੁੰਮਦੇ। ਤੇ ਹੁਣ ਇਸ ਟਾਈਮ ਰੱਬ ਨੇ ਰੇਸ ਘਟਾਤੀ ਹੈ ਤੇ ਕੋਈ ਪਤਾ ਨਹੀਂ ਕਦੋਂ ਕਿਣ ਮਿਣ ਸ਼ੁਰੂ ਹੋ ਜੇ। ਤੁਸੀਂ ਦੇਖ ਹੀ ਸਕਦੇ ਹੋ ਇੱਥੇ ਹੁਣੇ ਹੁਣੇ ਤਾਜ਼ਾ ਤਾਜ਼ਾ ਮੀਂਹ ਪੈ ਕੇ ਹਟਿਆ। ਤੇ ਆਹ ਗੱਲਬਾਤ ਹੈ ਇੱਧਰ ਦੇ ਕਿਲ੍ਹੇ ਦੀ।
ਵਾਹਿਗੁਰੂ ਸਤਨਾਮ ਵਾਹਿਗੁਰੂ ਸਾਹਿਬ ਜੀ। ਜਿਹੜਾ ਢਾਈ ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ। ਇੱਧਰ ਆਪਣੇ ਬਿੱਟੂ ਬਾਈ ਜੀ, ਥੋੜਾ ਦੱਸੋਗੇ ਆਪਾਂ ਅੱਜ ਇੱਥੇ ਰੁਕਣਾ ਹੈ ਕਿ ਅੱਗੇ ਜਾਵਾਂਗੇ ਹੁਣ ਸੰਗਤਾਂ ਨੂੰ?
ਇੱਥੇ ਹੀ ਰੁਕਾਂਗੇ ਅੱਜ ਦੀ ਰਾਤ।
ਅੱਛਾ, ਤੇ ਹੁਣ ਆਪਾਂ ਵੀ ਇੱਥੋਂ ਦੇ ਜਿਹੜਾ ਹੁਣ ਤਾਜ ਮਹਿਲ ਚੱਲਦੇ ਆਪਾਂ।
ਹਾਂ, ਤਾਜ ਮਹਿਲ ਜਾ ਕੇ ਆਵਾਂਗੇ, ਉਹ ਦੇਖ ਕੇ। ਹਾਂ
ਠੀਕ ਹੈ, ਠੀਕ ਹੈ। ਤੇ ਗੁਰੂ ਘਰ ਦੇ ਪਹਿਲਾਂ ਆਪਾਂ ਦਰਸ਼ਨ ਕਰ ਲਈਏ ਤੇ ਫਿਰ ਲੰਗਰ ਛਕ ਲਈਏ ਤੇ ਫਿਰ ਆਪਾਂ ਤਾਜ ਮਹਿਲ ਚੱਲਦੇ ਆਂ। ਤੇ ਤੁਹਾਨੂੰ ਵਾਹਿਗੁਰੂ ਵਾਹਿਗੁਰੂ। ਪ੍ਰਸ਼ਾਦਾ ਪਾਣੀ ਛਕ ਕੇ ਤੇ ਬਾਹਰ ਆ ਗਏ ਸਾਈਕਲਾਂ ਕੋਲੇ। ਤੇ ਪਹਿਲਾਂ ਸਕੀਮਾਂ ਕਰੀ ਗਏ ਪੱਟੂ ਵੀ ਕੀ ਕਰਨਾ ਕੀ ਨਹੀਂਗਾ। ਫਿਰ ਕਹਿੰਦੇ ਵੀ ਚਲੋ ਆਪਾਂ ਗੁਰਦੁਆਰਾ ਸਾਹਿਬ ਚੋਂ ਪੁੱਛ ਲੈਣੇ, ਕਮਰਾ ਮਿਲ ਜੇ ਤੇ ਫਿਰ ਆਪਾਂ ਸਮਾਨ ਛੱਲਾ ਇੱਥੇ ਕੁਛ ਰੱਖ ਜਾਂਗੇ ਤੇ ਫਿਰ ਆਪਾਂ ਤਾਜ ਮਹਿਲ ਘੁੰਮਣ ਚੱਲਾਂਗੇ। ਤੇ ਆਪਾਂ ਨੂੰ ਕਮਰਾ ਮਿਲ ਗਿਆ ਤੇ ਮੈਂ ਤਾਂ ਇੱਥੇ ਸਾਈਕਲਾਂ ਕੋਲ ਹੀ ਬੈਠਾ ਸੀਗਾ ਤੇ ਬਿੱਟੂ ਬਾਈ ਤੇ ਨੀਸ਼ੂ ਬਾਈ ਤੇ ਹਰਪਾਲ ਬਾਈ ਉਹ ਕੈਮ ਕਮਰੇ ਦਾ ਪਤਾ ਕਰਨ ਗਏ ਸੀਗੇ ਵੀ ਕਿੱਥੇ ਮਿਲਿਆ ਤੇ ਕਿੱਥੇ ਨਹੀਂ ਮਿਲਿਆ। ਕਹਿੰਦਾ ਮੈਨੂੰ ਫੋਨ ਆਇਆ ਵੀ ਤੂੰ ਆਪਦਾ ਬੈਗ ਲਾ ਕੇ ਤੇ ਇੱਧਰ ਦਫ਼ਤਰ ਕੰਨੀ ਆ ਜਾ। ਮੈਂ ਕਿਹਾ ਚੱਲ ਮੈਂ ਆਉਣਾ ਗਾ, ਹੁਣ ਉੱਧਰ ਜਾਨਾ ਗਾ ਤੇ ਫਿਰ ਕੀ ਗੱਲਬਾਤ। ਲੋ ਜੀ, ਇਹ ਆ ਹਾਲ। ਕਮਰਾ ਆਪਾਂ ਨੂੰ ਬਾਬਾ ਜੀ ਨੇ ਦੇਤਾ, ਕਮਰਾ ਨੰਬਰ ਇੱਕ ਸੌ ਵੀਹ। ਤੇ ਸਮਾਨ ਸੱਲਾ ਜਿਹੜਾ ਆਪਾਂ ਸਾਈਕਲਾਂ ਤੋਂ ਲਾ ਲਿਆਏ ਆ। ਇੱਧਰ ਇੱਕ ਬੈਗ ਲਾ ਲਿਆ ਤੇ ਇੱਕ ਅਸੋਰ ਊਰਜਾ ਦੀ ਤੇ ਕੈਂਪਿੰਗ ਟੈਂਟ ਆ ਜਿਹੜਾ ਡੀਕੈਥਲੋਨ ਦਾ, ਇਹ ਵੀ ਲਾ ਲਿਆ। ਤੇ ਇੱਧਰ ਆਉਂਦੇ ਪੱਟੂ ਨੇ ਚਾਰਜ ਟੰਗ ਲਿਆ। ਬਿੱਟੂ ਬਾਈ, ਆਪਾਂ ਕਈ ਦਿਨਾਂ ਬਾਅਦ ਢੂਈ ਢੂਈ ਸਿੱਧੀ ਕਰਾਂਗੇ ਮੈਨੂੰ ਲੱਗਦਾ, ਮੰਜੇ ਤੇ ਬੈੱਡ ਤੇ ਕਈ ਦਿਨ ਹੋ ਗਏ ਆਪਾਂ ਨੂੰ ਸੁੱਤਿਆਂ ਨੂੰ।
ਹਾਂਜੀ ਹਾਂ, ਬਾਬਾ ਥੱਕੇ ਥੁੱਕੇ ਪਏ ਆ, ਨੀਂਦ ਵੀ ਪੂਰੀ ਨਹੀਂ ਹੋਈ ਤੇ ਅੱਜ ਆਪਣੀ ਇੱਥੇ ਗੁਰਦੁਆਰਾ ਸਾਹਿਬ 'ਚ ਵਧੀਆ ਨੀਂਦ ਪੂਰੀ ਹੋ ਜੂ। ਬਹੁਤ ਵਧੀਆ ਕ- ਕਮਰਾ ਮਿਲਿਆ ਆਪਾਂ ਨੂੰ ਬਾਬਿਆਂ ਨੇ, ਜਿਹੜਾ ਫ੍ਰੀ ਦਿੱਤਾ ਗਾ ਬਾਬਾ ਜੀ ਨੇ, ਤੇ ਬੜਾ ਧੰਨਵਾਦ ਸਾਰਾ ਬਾਬਾ ਜੀ ਦਾ।
ਤੇ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਬਾਈ। ਤੇ ਆਪਾਂ ਨੂੰ ਆ ਚਾਰ ਮੰਜਿਆਂ ਵਾਲਾ ਕਮਰਾ ਦਿੱਤਾ ਗਿਆ, ਦੋ ਇੱਧਰ ਲੱਗੇ ਹੋਏ ਤੇ ਦੋ ਇੱਧਰ। ਚਾਰ ਵਜੇ ਦਾ ਵੇਲਾ ਹੋ ਗਿਆ ਤੇ ਆਪਣੀਆਂ ਗੱਡੀਆਂ ਇਸ ਟਾਈਮ ਆਗਰਾ ਸ਼ਹਿਰ ਘੁੰਮਦੀਆਂ ਫਿਰ ਰਹੀਆਂ ਨੇ। ਤੇ ਆਗਰਾ ਸ਼ਹਿਰ ਕਿਉਂ ਘੁੰਮ ਰਹੇ ਆ? ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਇੱਕ ਹੀ ਚੀਜ਼ ਮਸ਼ਹੂਰ ਹੈ, ਤਾਜ ਮਹਿਲ। ਉਹ ਦੇਖਣ ਚੱਲੇ ਆ ਤੇ ਨਾਲ ਤੁਹਾਨੂੰ ਵੀ ਦਿਖਾਉਂਦੇ ਆ। ਲੈ ਵੀ ਚੜ੍ਹਾਈ ਆ ਗਈ ਆ।
ਤਾਜ ਮਹਿਲ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ ਪਿੱਛੇ ਹੀ ਆਪਣੇ cycle ਪਾਰਕਿੰਗ 'ਚ ਖੜਾਉਣੇ ਪਏ ਆ। ਕਹਿੰਦੇ ਬਈ ਅੱਗੇ ਕੁਛ ਨਹੀਂ ਜਾਣ ਦਿੰਦੇਗੇ, ਆਹ ਟੀ ਰਿਕਸ਼ੇ ਹੀ ਹੈਗੇ ਆ, ਗੱਡੀਆਂ ਹੀ ਆ ਛੋਟੀਆਂ ਛੋਟੀਆਂ, ਉਹ ਕਹਿੰਦੇ ਅੱਗੇ ਜਾਂਦੇ ਆ। ਤੇ ਦੇਖਦੇ ਆ ਵੀ ਪੈਦਲ ਹੀ ਆਈਏ, ਕੀ ਬੋਲਦੇ ਆ। ਨਿਸ਼ ਬਈ, ਉਹ ਕੱਦੂ ਆ, ਇਹਨਾਂ ਨੂੰ ਕੀ ਬੋਲਦੇ ਆ ਇਹਨਾਂ ਨੂੰ, ਆ ਜਿਹੜੇ ਛੋਟੇ ਛੋਟੀਆਂ ਤੁਰੇ ਫਿਰਦੇ ਹੁੰਦੇ ਆ?
ਪੈਦਲ ਚਲੋ ਯਾਰ। ਖਿਚੜੀ।
ਖਿਚੜੀ,
ਉਹਨੂੰ ਕਹਿੰਦੇ ਖਿਚੜੀ ਕਿ ਨਹੀਂ ਬਿੱਟੂ?
ਇੱਧਰ ਆ ਟਿਕਟ ਘਰ ਤੇ ਵਨ ਪਰਸਨ ਦੀ ਪੰਤਾਲੀ ਰੁਪਏ ਟਿਕਟ ਹੈ। ਤੇ ਚੋਬਰ ਲਾਈਨ 'ਚ ਲੱਗੇ ਖੜੇ ਆ, ਚੀਕਾਂ ਮਾਰੀ ਜਾਂਦੇ ਇੱਕ ਦੂਜੇ ਨੂੰ, ਆਧਾਰ ਕਾਰਡ ਦੇ ਦੇ, ਆਧਾਰ ਕਾਰਡ ਦੇ ਦੇ, ਜਿਵੇਂ ਸਰਪੰਚੀ ਦੀਆਂ ਵੋਟਾਂ ਪਾਉਣੀਆਂ ਹੁੰਦੀਆਂ ਗੀਆਂ, ਉਹ ਗੱਲਬਾਤ ਹੋਈ ਖੜੀ ਐ। ਸਮਾਂ ਜਿਹੜਾ ਅੱਜ ਦਾ ਪੰਜ ਵੱਜ ਕੇ ਇਕਤਾਲੀ ਮਿੰਟ ਹੋ ਗਏ ਤੇ ਆਪਾਂ ਟੋਕਨ ਲੈ ਲਿਆ ਤੇ ਹੁਣ ਐਂਟਰੀ ਕਰਾਉਨੇ ਆ। ਤੇ ਉਧਰੋਂ ਆਇਆ ਮੇਨ ਐਂਟਰੀ। ਤੇ ਚਲੋ ਉਸਤਾਦ ਜੀ,
ਤੇਰੇ ਕੋਲ ਤੇਰੀ ਆਪਦੀ ਹੋਊਗੀ, ਮੇਰੇ ਕੋਲ ਤਾਂ ਮੇਰੀ ਆਪਦੀ ਹੈਗੀ ਆ।
ਤੇ ਆਪਣੇ ਕੋਲ ਟੋਕਨ ਜਿਹਾ ਲੈ ਲਿਆ ਤੇ ਆਪਾਂ ਚੱਲਦੇ ਹਾਂ ਹੁਣ ਲਾਈਨ 'ਚ ਲੱਗਦੇ ਆ ਤੇ ਅੱਗੇ ਵੱਧਦੇ ਆ। ਉਹ ਜਿਹੜੀਆਂ ਮਸ਼ੀਨਾਂ ਦੇਖਦੀਆਂ ਉਹਨਾਂ ਤੋਂ ਟੈਸਟ ਕਲੀਅਰ ਕਰਨ ਤੋਂ ਬਾਅਦ 'ਚੋਂ ਤੇ ਆਪਾਂ ਹੁਣ ਅੱਗੇ ਚੱਲਦੇ ਆਂ। ਉਹਨਾਂ ਦੇ ਵਿੱਚੋਂ ਹੀ ਸਕੈਨ ਕਰਕੇ ਤੇ ਆਪਾਂ ਨੂੰ ਕੱਢਤਾ। ਉਹ ਕਹਿੰਦੇ ਵੀ ਤੁਹਾਡੇ ਕੋਲ ਕੁਛ ਨਹੀਂ ਆ, ਤੁਸੀਂ ਜਾ ਸਕਦੇ ਹੋ। ਤੇ ਆਪਾਂ ਹੁਣ ਅੱਗੇ ਚੱਲਦੇ ਆਂ। ਲਓ ਜੀ, ਐਂਟਰੀ ਹੋ ਗਈ ਹੈ ਪੰਜਾਹ ਰੁਪਈਆਂ ਦੇ ਟਿਕਟ ਦੇ ਨਾਲ। ਤੇ ਸਾਹਮਣੇ ਐਂਟਰੀ ਹੁੰਦਿਆਂ ਕਿਹਦਾ ਚਿਹਰਾ ਦੇਖਣ ਨੂੰ ਮਿਲਿਆ? ਬਿੱਟੂ ਬਾਈ ਜੀ ਦਾ। ਬਿੱਟੂ ਬਾਈ ਜੀ, ਕਿਵੇਂ ਦਾ ਲੱਗ ਰਿਹਾ ਅੰਦਰ ਆਣ ਕੇ?
ਪਹਿਲੀ ਵਾਰ ਆਇਆ, ਵਧੀਆ ਲੱਗ ਰਿਹਾ ਹੈਗਾ, ਕਦੇ ਦੇਖਿਆ ਨਹੀਂ ਸੀਗਾ।
ਮੈਂ ਵੀ ਪਹਿਲੀ ਵਾਰੀ ਆਇਆ ਬਾਈ ਜੀ।
ਵਧੀਆ ਨਵੀਆਂ ਨਵੀਆਂ ਥਾਵਾਂ ਦੇਖ ਰਹੇ ਆ, ਵਧੀਆ, ਬਹੁਤ ਸੋਹਣਾ, ਦੇਖਣਾ ਚਾਹੀਦਾ ਸਾਰਿਆਂ ਨੂੰ।
ਹਾਂਜੀ ਹਾਂਜੀ। ਆਹ ਆ ਤਾਜ ਮਹਿਲ ਦਾ ਮੇਨ ਗੇਟ, ਤੇ ਜਿਵੇਂ ਆਪਾਂ ਹਿੰਦੀ 'ਚ ਕਹਿ ਦਈਏ ਇੱਥੇ ਲਿਖਿਆ ਵਾ ਮੁੱਖ ਦਰਬਾਰ। ਅੰਦਰ ਚੱਲਦੇ ਆਂ ਤੇ ਅੰਦਰ ਦਾ ਦ੍ਰਿਸ਼ ਦੇਖਦੇ ਆਂ ਤੇ ਤੁਹਾਡੇ ਨਾਲ ਵੀ ਸਾਂਝਾ ਕਰਦੇ ਆਂ ਆਪਾਂ। ਜੇ ਤਾਜ ਮਹਿਲ ਨੂੰ ਆਉਂਦੇ ਆ, ਇੱਥੋਂ ਦੇ ਤਿੰਨ ਗੇਟ ਐ, ਤਿੰਨਾਂ ਗੇਟਾਂ 'ਚੋਂ ਆਪਾਂ ਇੱਕ ਗੇਟ ਦੇ ਵਿੱਚ ਦੀ ਜਾ ਰਹੇ ਆਂ।
ਜਿਹੜਾ ਸਾਹਮਣੇ ਦੇਖ ਰਹੇ ਹੋ ਮੇਨ ਗੇਟ ਹੈ, ਤੇ ਮੇਨ ਗੇਟ ਤੋਂ ਆਪਾਂ ਐਂਟਰ ਕਰਦੇ ਹਾਂ ਜਦੋਂ, ਤੇ ਸਾਹਮਣੇ ਹੀ ਤਾਜ ਮਹਿਲ ਦਿਖਦਾ ਹੈ। ਤੇ ਆਪਾਂ ਹੁਣ ਅੱਗੇ ਚੱਲਦੇ ਹਾਂ ਜਮਾਂ ਕੋਲੇ, ਤੇ ਕਹਿੰਦੇ ਵੀ ਜਮਾਂ ਐਂਟਰ ਅੰਦਰ ਹੋਣਾ ਤੇ ਉਹਦੀ ਟਿਕਟ ਵੱਧ ਲੱਗਦੀ ਆ। ਆਪਾਂ ਲਿੱਤੀ ਹੈ ਪੰਜਾਹ ਰੁਪਈਆ ਟਿਕਟ, ਤੇ ਆਪਾਂ ਜਿੱਥੋਂ ਤੱਕ ਪੰਜਾਹ ਰੁਪਈਆ ਦਾ ਮੁੱਲ ਆ ਉੱਥੋਂ ਤੱਕ ਮੋੜ ਕੇ ਆਵਾਂਗੇ ਪੂਰਾ ਪੂਰਾ। ਤਾਜ ਮਹਿਲ ਦਾ ਨਿਰਮਾਣ ਸੋਲਾਂ ਸੌ ਇਕੱਤੀ ਈਸਵੀ ਨੂੰ ਸ਼ੁਰੂ ਹੋਇਆ ਸੀਗਾ ਤੇ ਸੋਲਾਂ ਸੌ ਤਰੇਪਨ ਨੂੰ ਬਣ ਕੇ ਤਿਆਰ ਹੋ ਗਿਆ ਸੀਗਾ। ਜਿਹੜੀ ਇਹਦੀ ਖੂਬਸੂਰਤੀ ਹੈ ਟੂਰਿਸਟ ਨੂੰ ਆਪਣੀ ਓਰ ਖਿੱਚਦੀ ਹੈ। ਇੱਥੇ ਇੱਕ ਸਾਲ ਦੇ ਵਿੱਚ ਸੱਤਰ ਤੋਂ ਪਝੱਤਰ ਲੱਖ ਲੋਕ ਹੈ ਜਿਹੜੇ ਘੁੰਮਣ ਆਉਂਦੇ ਨੇ। ਅੱਜ ਆਪਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਵਿੱਚ ਹੀ ਰੁਕੇ ਹੋਏ ਆ ਆਗਰੇ 'ਚ। ਤੇ ਇੱਥੋਂ ਦੇ ਇਤਿਹਾਸ ਦੀ ਗੱਲ ਕਰੀਏ ਆਪਾਂ ਉਹ ਕੱਲ੍ਹ ਦੀ ਵੀਡੀਓ 'ਚ ਦੱਸਾਂਗੇ, ਤੇ ਜਿਹੜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਜਿਹੜੀ ਆਪਦਾ ਕੀਮਤੀ ਚੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ, ਤੇ ਵੀਡੀਓ ਦੇਖਣ ਦੇ ਨਾਲ ਨਾਲ ਕਮੈਂਟ ਵੀ ਕਰਕੇ ਜਾਂਦੇ ਹੋ, ਲਾਈਕ ਵੀ ਕਰਦੇ ਹੋ ਤੇ ਵੀਡੀਓ ਸ਼ੇਅਰ ਵੀ ਕਰਦੇ ਹੋ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ, ਇੱਕ ਨਵੇਂ ਸਫ਼ਰ 'ਚ। ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ।